ਹਾਂਜੀ ਦੋਸਤੋ, ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਤੁਹਾਡੇ ਨਾਲ ਇੱਕ ਇਰਾਨੀ ਲੋਕ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਇਹ ਕਹਾਣੀ ਹੈ ਜਿਹੜੀ ਸੋਬੀ ਯੇ ਮੋਹਤਾਈ ਨੇ ਲਿਖੀ ਹੋਈ ਹੈ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਕਹਾਣੀ ਦਾ ਨਾਂ ਹੈ ਸ਼੍ਰੀਮਾਨ ਦੋਸਤ ਤੇ ਸ਼੍ਰੀਮਾਨ ਦੁਸ਼ਮਣ। ਇੱਕ ਵਾਰ ਦੀ ਗੱਲ ਹੈ ਕਿ ਇੱਕ ਸੱਚਾ ਤੇ ਦਿਆਲੂ ਆਦਮੀ ਸੀ। ਉਹ ਦਿਆਲੂ ਤੇ ਮਿੱਤਰ ਭਾਵਾਂ ਵਾਲਾ ਸੀ। ਲੋਕ ਉਸ ਨੂੰ ਦੋਸਤ ਆਖਦੇ ਸਨ। ਇੱਕ ਦਿਨ ਦੋਸਤ ਨੇ ਯਾਤਰਾ ਕਰਨ ਦਾ ਫੈਸਲਾ ਕੀਤਾ। ਇੱਕ ਤਕੜਾ ਘੋੜਾ ਖਰੀਦਿਆ, ਕਾਠੀ ਬੰਨ੍ਹੀ ਤੇ ਆਪਣਾ ਖਾਣਾ ਤੇ ਹੋਰ ਲੋੜੀਂਦੀਆਂ ਚੀਜ਼ਾਂ ਕਾਠੀ ਦੇ ਝੋਲੇ ਵਿੱਚ ਰੱਖ ਲਈਆਂ। ਪਰਮਾਤਮਾ ਦਾ ਨਾਂ ਲੈ ਕੇ ਉਹ ਆਪਣੇ ਸ਼ਹਿਰੋਂ ਨਿਕਲ ਤੁਰਿਆ। ਅਜੇ ਉਹ ਬਹੁਤੀ ਦੂਰ ਨਹੀਂ ਸੀ ਗਿਆ ਕਿ ਉਸਨੇ ਵੇਖਿਆ ਇੱਕ ਹੋਰ ਘੋੜਸਵਾਰ ਉਸ ਦੇ ਪਿੱਛੇ ਆ ਰਿਹਾ ਹੈ। ਦੋਸਤ ਉਸ ਨੂੰ ਮਿਲਣ ਲਈ ਠਹਿਰ ਗਿਆ। ਉਸ ਨੂੰ ਵਧਾਈ ਦਿੱਤੀ ਤੇ ਉਸ ਦਾ ਨਾਂ ਪੁੱਛਿਆ। "ਮੇਰਾ ਨਾਂ ਦੁਸ਼ਮਣ ਹੈ," ਅਜਨਬੀ ਨੇ ਕਿਹਾ। "ਕਿੰਨਾ ਮਾੜਾ ਨਾਂ ਏ," ਦੋਸਤ ਨੇ ਆਖਿਆ। "ਤੇਰਾ ਇਹ ਨਾਂ ਕਿਸ ਨੇ ਰੱਖਿਆ ਏ?" "ਮੇਰੇ ਮਾਪਿਆਂ ਨੇ ਰੱਖਿਆ ਏ ਤੇ ਮੈਨੂੰ ਸਾਰੇ ਦੁਸ਼ਮਣ ਹੀ ਕਹਿੰਦੇ ਨੇ। ਮੈਂ ਇਸ ਬਾਰੇ ਕੀ ਕਹਿ ਸਕਦਾ ਹਾਂ? ਤੇਰਾ ਨਾਂ ਕੀ ਏ?" "ਦੋਸਤ," ਦੂਜੇ ਨੇ ਜਵਾਬ ਦਿੱਤਾ। ਦੋਸਤ ਤੇ ਦੁਸ਼ਮਣ ਨੇ ਇਕੱਠੇ ਯਾਤਰਾ ਕਰਨ ਦਾ ਫੈਸਲਾ ਕੀਤਾ। ਉਹ ਸਾਫ਼ ਪਾਣੀ ਦੇ ਫੁਹਾਰੇ ਤੱਕ ਪਹੁੰਚਣ ਤੀਕ ਯਾਤਰਾ ਕਰਦੇ ਰਹੇ। ਝਰਨੇ ਕੋਲ ਇੱਕ ਦਰਖਤ ਸੀ ਤੇ ਉਸ ਦੀ ਛਾਂ ਤੋਂ ਪਤਾ ਲੱਗਦਾ ਸੀ ਕਿ ਦੁਪਹਿਰ ਹੋ ਗਈ ਹੈ। ਉਹਨਾਂ ਫੈਸਲਾ ਕੀਤਾ ਕਿ ਦੁਪਹਿਰ ਦੇ ਖਾਣੇ ਲਈ ਉੱਥੇ ਠਹਿਰ ਲਿਆ ਜਾਵੇ। ਦੁਸ਼ਮਣ ਨੇ ਕਿਹਾ, "ਹੁਣ ਅਸੀਂ ਸਾਥੀਆਂ ਵਾਂਗ ਯਾਤਰਾ ਕਰ ਰਹੇ ਹਾਂ। ਆਪਣਾ ਖਾਣਾ ਵੀ ਸਾਨੂੰ ਵੰਡਣਾ ਚਾਹੀਦਾ ਹੈ। ਸਾਨੂੰ ਦੋਹਾਂ ਨੂੰ ਆਪਣੇ ਝੋਲੇ ਖਾਲੀ ਨਹੀਂ ਕਰ ਦੇਣੇ ਚਾਹੀਦੇ ਹਨ। ਆਪਾਂ ਤੇਰੇ ਖਾਣੇ ਨਾਲ ਸ਼ੁਰੂ ਕਰਦੇ ਹਾਂ। ਜਦੋਂ ਇਹ ਮੁੱਕ ਗਿਆ ਤਾਂ ਆਪਾਂ ਮੇਰਾ ਖਾਣਾ ਸ਼ੁਰੂ ਕਰ ਲਵਾਂਗੇ।" ਦੋਸਤ ਨੇ ਸੋਚਿਆ, ਇਹ ਚੰਗੀ ਸਲਾਹ ਹੈ। ਉਸ ਨੇ ਆਪਣਾ ਝੋਲਾ ਖਾਲੀ ਕੀਤਾ ਤੇ ਆਪਣਾ ਖਾਣਾ ਤੇ ਸ਼ਰਾਬ ਦੁਸ਼ਮਣ ਨਾਲ ਵੰਡ ਕੇ ਖਾਧੀ ਤੇ ਪੀਤੀ। ਕੁਝ ਦਿਨਾਂ ਤੱਕ ਉਹ ਇਸੇ ਤਰ੍ਹਾਂ ਕਰਦੇ ਰਹੇ। ਦੋਸਤ ਦਾ ਖਾਣਾ ਮੁੱਕ ਜਾਣ ਤੱਕ ਖਾਂਦੇ ਰਹੇ। ਹੁਣ ਦੋਸਤ ਨਾਲ ਆਪਣਾ ਖਾਣਾ ਵੰਡਣ ਦੀ ਵਾਰੀ ਦੁਸ਼ਮਣ ਦੀ ਸੀ। ਪਰ ਜਦੋਂ ਖਾਣ ਦਾ ਵਕਤ ਆਇਆ ਤਾਂ ਦੁਸ਼ਮਣ ਆਪਣੇ ਖਾਣੇ ਸਮੇਤ ਕੁਝ ਦੂਰ ਚਲਾ ਗਿਆ ਤੇ ਆਪ ਹੀ ਸਾਰਾ ਖਾਣਾ ਖਾ ਗਿਆ। ਦੋਸਤ ਬੜਾ ਕੋਮਲ ਚਿੱਤ ਤੇ ਸੰਗਾਊ ਸੀ ਤੇ ਕੁਝ ਵੀ ਨਹੀਂ ਸੀ ਕਹਿਣਾ ਚਾਹੁੰਦਾ। ਪਰ ਕੁਝ ਚਿਰ ਬਾਅਦ ਜਦੋਂ ਉਸ ਨੂੰ ਭੁੱਖ ਤੇ ਕਮਜ਼ੋਰੀ ਮਹਿਸੂਸ ਹੋਈ ਤਾਂ ਉਸ ਨੇ ਦੁਸ਼ਮਣ ਨੂੰ ਕਿਹਾ, "ਆਪਾਂ ਆਪਣਾ ਖਾਣਾ ਵੰਡਣਾ ਮੰਨੇ ਸਾਂ। ਤੂੰ ਮੇਰਾ ਖਾਣਾ ਤਾਂ ਖਾਧਾ ਏ, ਪਰ ਆਪਣਾ ਖਾਣਾ ਮੇਰੇ ਨਾਲ ਬਿਲਕੁਲ ਵੀ ਸਾਂਝਾ ਨਹੀਂ ਕੀਤਾ।" "ਮੈਂ ਇੱਕ ਸਿਆਣਾ ਆਦਮੀ ਹਾਂ," ਦੁਸ਼ਮਣ ਨੇ ਕਿਹਾ। "ਸਾਡੀ ਯਾਤਰਾ ਲੰਮੀ ਵੀ ਹੋ ਸਕਦੀ ਹੈ। ਜੇ ਮੈਂ ਆਪਣਾ ਖਾਣਾ ਤੇਰੇ ਨਾਲ ਵੰਡਿਆ ਤਾਂ ਇਹ ਜਲਦੀ ਹੀ ਮੁੱਕ ਜਾਵੇਗਾ। ਫਿਰ ਆਪਾਂ ਦੋਵੇਂ ਭੁੱਖੇ ਰਹਾਂਗੇ। ਪਰ ਜੇ ਮੈਂ ਆਪਣਾ ਖਾਣਾ ਬਚਾ ਕੇ ਰੱਖਿਆ ਤਾਂ ਮੈਂ ਕਿਸੇ ਢੰਗ ਨਾਲ ਜੀਂਦਾ ਰਹਿ ਸਕਦਾ ਹਾਂ।"
ਜੇ ਤੂੰ ਇਸ ਤਰ੍ਹਾਂ ਹੀ ਮਹਿਸੂਸ ਕਰਦਾ ਏਂ, ਦੋਸਤ ਨੇ ਕਿਹਾ, ਤਾਂ ਸਾਨੂੰ ਹੁਣ ਇਕੱਠੇ ਯਾਤਰਾ ਨਹੀਂ ਕਰਨੀ ਚਾਹੀਦੀ। ਤੇ ਫਿਰ ਅਗਲੇ ਚੁਰਸਤੇ ਤੇ ਉਹ ਦੋਨੇ ਅਲੱਗ ਹੋ ਗਏ। ਦੋਸਤ ਕੁਝ ਚਿਰ ਯਾਤਰਾ ਕਰਦਾ ਰਿਹਾ ਤੇ ਜਦੋਂ ਰਾਤ ਪੈਣ ਲੱਗੀ ਤਾਂ ਉਹ ਇੱਕ ਪੁਰਾਣੀ ਚੱਕੀ ਕੋਲ ਪਹੁੰਚ ਗਿਆ। ਉਸ ਨੇ ਆਪਣਾ ਘੋੜਾ ਚਰਾਗਾਹ ਵਿੱਚ ਛੱਡ ਦਿੱਤਾ ਤੇ ਆਪ ਰਾਤ ਬਿਤਾਉਣ ਲਈ ਓਹਲੇ ਦੀ ਭਾਲ ਵਿੱਚ ਪੁਰਾਣੀ ਚੱਕੀ ਅੰਦਰ ਚਲਾ ਗਿਆ। ਉਹਨੇ ਵੇਖਿਆ ਕਿ ਅੰਦਰਬਾਰ ਇੱਕ ਕੋਨਾ ਇੱਕ ਵੱਡੇ ਸਾਰੇ ਪੱਥਰ ਨਾਲ ਬੰਦ ਹੋਇਆ ਪਿਆ ਹੈ। ਪੱਥਰ ਦੇ ਓਹਲੇ ਵਿੱਚ ਉਹਨੇ ਆਪਣੇ ਝੋਲਿਆਂ ਨੂੰ ਸਿਰਹਾਣਾ ਬਣਾਇਆ ਤੇ ਗੂੜ੍ਹੀ ਨੀਂਦ ਸੌਂ ਗਿਆ। ਕੁਝ ਆਵਾਜ਼ਾਂ ਸੁਣ ਕੇ ਉਹ ਜਾਗ ਪਿਆ। ਪੱਥਰ ਦੇ ਉੱਤੋਂ ਉਸਨੇ ਝਾਤ ਮਾਰ ਕੇ ਚੰਨ ਦੀ ਚਾਨਣੀ ਵਿੱਚ ਇੱਕ ਸ਼ੇਰ, ਇੱਕ ਚੀਤਾ, ਇੱਕ ਰਿੱਛ ਤੇ ਇੱਕ ਲੂੰਬੜੀ ਨੂੰ ਗੱਲਾਂ ਕਰਦੇ ਵੇਖਿਆ। ਭੈਭੀਤ ਹੋਏ ਉਸਨੇ ਸੁਣਿਆ ਕਿ ਸ਼ੇਰ ਨੇ ਕਿਹਾ, "ਮੈਨੂੰ ਇੱਕ ਆਦਮੀ ਦੀ ਬੋ ਆਈ ਏ।" ਪਰ ਚੀਤੇ ਨੇ ਕਿਹਾ, "ਕੋਈ ਵੀ ਆਦਮੀ ਇਸ ਚੱਕੀ ਵਿੱਚ ਦਾਖਲ ਹੋਣ ਦਾ ਹੌਸਲਾ ਨਹੀਂ ਕਰ ਸਕਦਾ।" ਰਿੱਛ ਨੇ ਹਾਮੀ ਭਰੀ, "ਇਹੋ ਜਿਹੀ ਡਰਾਉਣੀ ਥਾਂ ਵਿੱਚ ਆਉਣ ਲਈ ਬੜਾ ਹੌਸਲਾ ਚਾਹੀਦਾ ਹੈ।" ਲੂੰਬੜੀ ਵੀ ਸਹਿਮਤ ਹੋ ਕੇ ਬੋਲੀ, "ਘਬਰਾਉਣ ਦੀ ਕੋਈ ਲੋੜ ਨਹੀਂ, ਅਸੀਂ ਆਮ ਵਾਂਗ ਆਪਣੀਆਂ ਕਹਾਣੀਆਂ ਸੁਣਾ ਸਕਦੇ ਹਾਂ।" "ਪਹਿਲਾਂ ਉਹਨਾਂ ਭੇਤਾਂ ਦੀਆਂ ਕਹਾਣੀਆਂ ਸੁਣਾਈਏ ਜਿਹੜੇ ਅਸੀਂ ਜਾਣਦੇ ਹਾਂ," ਸ਼ੇਰ ਨੇ ਸੁਝਾਅ ਦਿੱਤਾ। "ਮੈਂ ਇੱਕ ਬੜੇ ਗੁਪਤ ਭੇਦ ਬਾਰੇ ਜਾਣਦਾ ਹਾਂ ਜਿਹੜਾ ਸਾਡੇ ਬੜਾ ਹੀ ਨੇੜੇ ਹੈ," ਚੀਤੇ ਨੇ ਸ਼ੁਰੂ ਕੀਤਾ। "ਇਸੇ ਹੀ ਚੱਕੀ ਵਿੱਚ ਕੁਝ ਚੂਹੇ ਰਹਿੰਦੇ ਹਨ ਜਿਨ੍ਹਾਂ ਨੇ ਕਈ ਸੋਨੇ ਦੇ ਸਿੱਕੇ ਜਮ੍ਹਾਂ ਕੀਤੇ ਹੋਏ ਹਨ। ਰਾਤ ਨੂੰ ਜਦੋਂ ਚੰਨ ਚਮਕਦਾ ਏ ਤਾਂ ਉਹ ਆਪਣਾ ਖਜ਼ਾਨਾ ਬਾਹਰ ਛੱਤ ਉੱਤੇ ਲੈ ਕੇ ਆਉਂਦੇ ਹਨ। ਫਿਰ ਉਹ ਨਾਚ ਕਰਦੇ ਹਨ ਤੇ ਚੰਨ ਦੀ ਚਾਨਣੀ ਵਿੱਚ ਚਮਕਦੇ ਸੋਨੇ ਨਾਲ ਖੇਡਦੇ ਹਨ। ਸਵੇਰ ਵੇਲੇ ਉਹ ਫੇਰ ਸਿੱਕਿਆਂ ਨੂੰ ਬਚਾਅ ਲਈ ਕਾਲੇ ਭੰਗੋਰਿਆਂ ਵਿੱਚ ਰੱਖ ਦਿੰਦੇ ਹਨ।" ਹੁਣ ਰਿੱਛ ਦੀ ਵਾਰੀ ਸੀ। "ਮੈਂ ਇੱਕ ਰਾਜੇ ਨੂੰ ਜਾਣਦਾ ਹਾਂ ਜਿਸ ਦੀ ਧੀ ਪਾਗਲ ਹੋ ਗਈ ਹੈ," ਉਸ ਨੇ ਕਿਹਾ। "ਉਸ ਦਾ ਭਾਰ ਦਿਨੋਂ-ਦਿਨ ਘਟ ਰਿਹਾ ਹੈ ਤੇ ਉਹ ਮਾੜੀ ਹੁੰਦੀ ਜਾ ਰਹੀ ਹੈ। ਉਸ ਦੀ ਬਿਮਾਰੀ ਦਾ ਇਲਾਜ ਇੱਕ ਖਾਸ ਤਰ੍ਹਾਂ ਦੀ ਜੜੀ ਬੂਟੀ ਨਾਲ ਹੀ ਹੋ ਸਕਦਾ ਹੈ। ਇੱਕ ਚਰਵਾਹਾ ਇਹ ਬੂਟੀ ਉਗਾਉਂਦਾ ਹੈ ਤੇ ਇਹਦੀਆਂ ਜੜ੍ਹਾਂ ਆਪਣੀਆਂ ਭੇਡਾਂ ਨੂੰ ਖਵਾਉਂਦਾ ਹੈ। ਦੇਸ਼ ਭਰ ਵਿੱਚ ਉਹ ਸਭ ਤੋਂ ਤੰਦਰੁਸਤ ਭੇਡਾਂ ਹਨ। ਉਸ ਬੂਟੀ ਦੀਆਂ ਕੁਝ ਜੜ੍ਹਾਂ ਦੁੱਧ ਵਿੱਚ ਉਬਾਲ ਕੇ ਦੇਣ ਨਾਲ ਰਾਜਕੁਮਾਰੀ ਤੰਦਰੁਸਤ ਹੋ ਸਕਦੀ ਹੈ।" ਫਿਰ ਲੂੰਬੜੀ ਨੇ ਆਪਣਾ ਭੇਦ ਦੱਸਿਆ। "ਮੈਂ ਇੱਕ ਢਹਿ ਚੁੱਕੇ ਮਹੱਲ ਬਾਰੇ ਜਾਣਦੀ ਹਾਂ ਜਿਹੜਾ ਇਸ ਚੱਕੀ ਦੇ ਮੀਲ ਕੁ ਥੱਲੇ ਵਾਲੇ ਪਾਸੇ ਹੈ ਤੇ ਜਿਸ ਵਿੱਚ ਕਿ ਸਾਫ਼ ਸੁਥਰੇ ਪਾਣੀ ਦਾ ਝਰਨਾ ਗੰਦਗੀ ਤੇ ਕੂੜੇ ਕਰਕਟ ਨਾਲ ਰੁਕਿਆ ਪਿਆ ਹੈ। ਬੀਤੇ ਦਿਨੀਂ ਜਦੋਂ ਇਸ ਝਰਨੇ ਦਾ ਪਾਣੀ ਵਹਿੰਦਾ ਸੀ ਤਾਂ ਉੱਥੇ ਫਲਦਾਰ ਬੂਟਿਆਂ ਦਾ ਤੇ ਫੁੱਲਾਂ ਦਾ ਇੱਕ ਖੂਬਸੂਰਤ ਬਾਗ ਸੀ, ਜਿੱਥੋਂ ਦੀ ਧਰਤੀ ਹੁਣ ਬੰਜਰ ਹੋ ਚੁੱਕੀ ਹੈ।" ਕਹਾਣੀਆਂ ਹੁਣ ਮੁੱਕ ਗਈਆਂ ਸਨ। ਸਾਰੇ ਜਾਨਵਰ ਆਪਣੇ-ਆਪਣੇ ਘਰਾਂ ਨੂੰ ਚਲੇ ਗਏ ਸਨ। ਜਦੋਂ ਦੋਸਤ ਨੂੰ ਭਰੋਸਾ ਹੋ ਗਿਆ ਕਿ ਉਹ ਚਲੇ ਗਏ ਹਨ, ਤਾਂ ਉਹ ਆਪਣੀ ਲੁਕਵੀਂ ਥਾਂ ਤੋਂ ਇਹ ਵੇਖਣ ਲਈ ਬਾਹਰ ਆਇਆ ਕਿ ਕੀ ਚੀਤੇ ਦੀ ਕਹਾਣੀ ਸੱਚੀ ਹੈ। ਉਹ ਚੱਕੀ ਦੀ ਛੱਤ ਤੇ ਚੜ੍ਹ ਗਿਆ। ਉਸ ਨੇ ਚੰਨ ਦੀ ਚਾਨਣੀ ਵਿੱਚ ਸੋਨੇ ਦੇ ਕਈ ਚਮਕਦੇ ਸਿੱਕੇ ਵੇਖੇ। ਚੂਹੇ ਉਹਨਾਂ ਤੇ ਖੁਸ਼ ਹੋ ਕੇ ਨੱਚ ਰਹੇ ਸਨ। ਦੋਸਤ ਨੇ ਉਹਨਾਂ ਨੂੰ ਪਰ੍ਹਾਂ ਹਟਾਉਣ ਲਈ ਇੱਕ ਪੱਥਰ ਸੁੱਟਿਆ ਤੇ ਉਹ ਆਪਣੇ ਘੁਰਨਿਆਂ ਵਿੱਚ ਵੜ ਗਏ। ਫਿਰ ਉਸ ਨੇ ਆਪਣੀਆਂ ਜੇਬਾਂ ਸੋਨੇ ਦੇ ਸਿੱਕਿਆਂ ਨਾਲ ਭਰ ਲਈਆਂ, ਆਪਣਾ ਘੋੜਾ ਫੜਿਆ ਤੇ ਰਾਤ ਦਾ ਬਾਕੀ ਹਿੱਸਾ ਬਿਤਾਉਣ ਲਈ ਲਾਗਲੇ ਪਿੰਡ ਵੱਲ ਚੱਲ ਪਿਆ।
ਅਗਲੀ ਸਵੇਰ ਉਹ ਪਿੰਡ ਦੇ ਬਾਹਰਲੇ ਹਿੱਸੇ ਵੱਲ ਗਿਆ। ਉੱਥੇ ਉਸਨੇ ਇੱਕ ਚਰਵਾਹੇ ਨੂੰ ਆਪਣੀਆਂ ਮੋਟੀਆਂ ਤੰਦਰੁਸਤ ਭੇਡਾਂ ਦੇ ਝੁੰਡ ਕੋਲ ਬੈਠੇ ਵੇਖਿਆ। ਰਿੱਛ ਦੀ ਕਹਾਣੀ ਨੂੰ ਯਾਦ ਕਰਦਿਆਂ ਉਹ ਚਰਵਾਹੇ ਕੋਲ ਗਿਆ ਤੇ ਉਸ ਖਾਸ ਜੜੀ ਬੂਟੀ ਦੀਆਂ ਕੁਝ ਕੁ ਜੜ੍ਹਾਂ ਦੇਣ ਲਈ ਕਿਹਾ। ਪਹਿਲਾਂ ਤਾਂ ਚਰਵਾਹਾ ਝਿਜਕਿਆ, ਪਰ ਜਦੋਂ ਉਸਨੇ ਚੂਹਿਆਂ ਤੋਂ ਲਿਆਂਦਾ ਸੋਨਾ ਉਸ ਨੂੰ ਪੇਸ਼ ਕੀਤਾ, ਤਾਂ ਚਰਵਾਹਾ ਆਪਣੀਆਂ ਖਾਸ ਤੇ ਭੇਦ ਭਰੀਆਂ ਕੁਝ ਕੁ ਜੜ੍ਹਾਂ ਦੇਣੀਆਂ ਮੰਨ ਗਿਆ। ਦੋਸਤ ਸਿੱਧਾ ਉਸ ਸ਼ਹਿਰ ਗਿਆ ਜਿੱਥੇ ਬਿਮਾਰ ਸ਼ਹਿਜ਼ਾਦੀ ਰਹਿੰਦੀ ਸੀ। ਸਾਰੇ ਹੀ ਉਦਾਸ ਸਨ ਤੇ ਸੋਗ ਮਨਾ ਰਹੇ ਸਨ। ਉਹਨਾਂ ਨੇ ਬਿਲਕੁਲ ਹੀ ਰਿੱਛ ਵਾਲੀ ਕਹਾਣੀ ਉਸ ਨੂੰ ਸੁਣਾ ਦਿੱਤੀ। ਜਦੋਂ ਉਸਨੇ ਕਿਹਾ ਕਿ ਉਹ ਰਾਜਕੁਮਾਰੀ ਨੂੰ ਠੀਕ ਕਰ ਦੇਵੇਗਾ, ਤਾਂ ਉਹਨਾਂ ਨੇ ਉਸ ਨੂੰ ਚੇਤਾਵਨੀ ਦਿੱਤੀ ਕਿ ਜੇ ਉਹ ਸਫਲ ਨਾ ਹੋਇਆ ਤਾਂ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਦੋਸਤ ਬਿਲਕੁਲ ਨਾ ਡਰਿਆ। ਉਸਨੇ ਕੁਝ ਦੁੱਧ ਮੰਗਿਆ, ਜੜ੍ਹਾਂ ਨੂੰ ਉਸ ਵਿੱਚ ਉਬਾਲਿਆ ਤੇ ਆਪਣੀ ਦਵਾਈ ਰਾਜਕੁਮਾਰੀ ਨੂੰ ਪੀਣ ਲਈ ਦਿੱਤੀ। ਕੁਝ ਘੰਟਿਆਂ ਬਾਅਦ ਹੀ ਰਾਜਕੁਮਾਰੀ ਦੀਆਂ ਗੱਲ੍ਹਾਂ ਤੇ ਲਾਲੀ ਆ ਗਈ ਤੇ ਉਹ ਫੇਰ ਤੰਦਰੁਸਤ ਤੇ ਖੁਸ਼ ਹੋ ਗਈ। ਰਾਜ ਵਿੱਚ ਸਾਰੇ ਹੀ ਖੁਸ਼ ਹੋ ਗਏ ਤੇ ਉਹਨਾਂ ਦੀ ਖੁਸ਼ੀ ਦੂਣੀ ਹੋ ਗਈ ਜਦੋਂ ਰਾਜਕੁਮਾਰੀ ਤੇ ਦੋਸਤ ਦਾ ਪਿਆਰ ਹੋ ਗਿਆ ਤੇ ਉਹ ਵਿਆਹੇ ਗਏ। ਰਾਜੇ ਦਾ ਕਿਉਂਕਿ ਕੋਈ ਪੁੱਤਰ ਨਹੀਂ ਸੀ, ਉਹ ਦੋਸਤ ਨੂੰ ਰਾਜਗੱਦੀ ਦਾ ਵਾਰਸ ਬਣਾਉਣਾ ਚਾਹੁੰਦਾ ਸੀ, ਪਰ ਦੋਸਤ ਕੋਲ ਹੋਰ ਵੀ ਕੋਈ ਵਧੀਆ ਯੋਜਨਾ ਸੀ। ਉਹ ਆਪਣੀ ਪਤਨੀ ਨੂੰ ਉਹਨਾਂ ਖੰਡਰਾਂ ਤੇ ਲੈ ਗਿਆ ਜਿਨ੍ਹਾਂ ਬਾਰੇ ਉਸਨੇ ਲੂੰਬੜੀ ਤੋਂ ਸੁਣਿਆ ਸੀ। ਉੱਥੇ ਉਸਨੇ ਸਾਫ਼ ਸੁਆਦੀ ਪਾਣੀ ਦਾ ਇੱਕ ਝਰਨਾ ਪੁੱਟਿਆ ਤੇ ਇੱਕ ਸੋਹਣਾ ਜਿਹਾ ਘਰ ਬਣਾਇਆ। ਕੁਝ ਹੀ ਸਾਲਾਂ ਵਿੱਚ ਉਹ ਥਾਂ ਅਤਿਅੰਤ ਖੂਬਸੂਰਤ ਬਾਗ ਵਿੱਚ ਤਬਦੀਲ ਹੋ ਗਈ, ਜਿਹੜਾ ਦੁਨੀਆ ਵਿੱਚ ਕਿਸੇ ਨਾ ਵੇਖਿਆ ਹੋਵੇ। ਇੱਕ ਦਿਨ ਦੋਸਤ ਜਦੋਂ ਆਪਣੀ ਪਤਨੀ ਤੇ ਬੱਚਿਆਂ ਨਾਲ ਸੈਰ ਕਰ ਰਿਹਾ ਸੀ, ਤਾਂ ਉਸਨੇ ਕੁਝ ਕੁ ਦੂਰੀ ਤੇ ਇੱਕ ਘੋੜਸਵਾਰ ਵੇਖਿਆ। ਜਦੋਂ ਉਹ ਕੁਝ ਨੇੜੇ ਆਇਆ ਤਾਂ ਦੋਸਤ ਪਹਿਚਾਣ ਗਿਆ ਕਿ ਇਹ ਉਸ ਦਾ ਯਾਤਰੂ ਸਾਥੀ ਦੁਸ਼ਮਣ ਸੀ। ਦੁਸ਼ਮਣ ਨੇ ਦੋਸਤ ਨੂੰ ਕਿਹਾ ਕਿ ਉਹ ਇੰਨਾ ਕਾਮਯਾਬ ਕਿਵੇਂ ਹੋ ਗਿਆ, ਤਾਂ ਦੋਸਤ ਨੇ ਉਸ ਨੂੰ ਸਾਰੀ ਕਹਾਣੀ ਦੱਸ ਦਿੱਤੀ। ਦੋਸਤ ਦੇ ਚੰਗੇ ਭਾਗਾਂ ਪ੍ਰਤੀ ਈਰਖਾਲੂ ਦੁਸ਼ਮਣ ਨੇ ਖੁਦ ਉਸ ਪੁਰਾਣੀ ਚੱਕੀ ਤੇ ਜਾਣ ਦਾ ਫੈਸਲਾ ਕੀਤਾ, ਤਾਂ ਕਿ ਉਹ ਵੀ ਜਾਨਵਰਾਂ ਤੋਂ ਨਵੇਂ ਭੇਦਾਂ ਬਾਰੇ ਸੁਣੇ ਤੇ ਦੋਸਤ ਵਾਂਗ ਅਮੀਰ ਬਣ ਜਾਵੇ। ਉਹ ਚੱਕੀ ਤੇ ਗਿਆ ਤੇ ਇੱਕ ਕੋਨੇ ਵਿੱਚ ਪੱਥਰ ਦੇ ਓਹਲੇ ਬਹਿ ਗਿਆ। ਕੁਝ ਦੇਰ ਬਾਅਦ ਸ਼ੇਰ, ਚੀਤਾ, ਰਿੱਛ ਤੇ ਲੂੰਬੜੀ ਚੱਕੀ ਵਿੱਚ ਆਏ, ਜਿਵੇਂ ਕਿ ਦੋਸਤ ਨੇ ਦੱਸਿਆ ਸੀ। ਦੁਸ਼ਮਣ ਖੁਸ਼ ਹੋ ਗਿਆ। ਉਹ ਹੁਣ ਜ਼ਰੂਰ ਕੋਈ ਚੰਗੀ ਖ਼ਬਰ ਸੁਣੇਗਾ। "ਮੈਨੂੰ ਇੱਕ ਆਦਮੀ ਦੀ ਬੋ ਆਈ ਏ," ਸ਼ੇਰ ਨੇ ਕਿਹਾ। "ਇਹ ਉਹ ਹੀ ਹੋਵੇਗਾ ਜਿਸ ਨੇ ਸਾਡੇ ਭੇਤ ਪਹਿਲਾਂ ਸੁਣੇ ਸਨ," ਚੀਤੇ ਨੇ ਕਿਹਾ। ਚੂਹਿਆਂ ਦੇ ਖਜ਼ਾਨੇ ਦੀ ਚੋਰੀ ਬਾਰੇ ਜਾਣਦਿਆਂ ਹੋਇਆਂ ਸਾਰੇ ਜਾਨਵਰਾਂ ਨੇ ਮੰਨ ਲਿਆ ਕਿ ਸ਼ੇਰ ਪਿਛਲੀ ਵਾਰ ਵੀ ਠੀਕ ਹੀ ਸੀ। ਉਸ ਨੇ ਕਿਹਾ ਸੀ ਕਿ ਉਸ ਨੂੰ ਕਿਸੇ ਆਦਮੀ ਦੀ ਬੋ ਆ ਰਹੀ ਹੈ। ਉਹ ਇੱਥੇ ਹੀ ਕਿਤੇ ਲੁਕਿਆ ਹੋਇਆ ਹੈ, ਰਿੱਛ ਨੇ ਕਿਹਾ। "ਆਓ ਲੱਭੀਏ," ਲੂੰਬੜੀ ਨੇ ਕਿਹਾ। ਉਹਨਾਂ ਨੂੰ ਪੱਥਰ ਓਹਲੇ ਲੁਕੇ ਹੋਏ ਦੁਸ਼ਮਣ ਨੂੰ ਲੱਭਣ ਵਿੱਚ ਬਹੁਤੀ ਦੇਰ ਨਾ ਲੱਗੀ। ਜਾਨਵਰਾਂ ਨੇ ਉਸ ਨੂੰ ਉਹਦੀ ਲੁਕਵੀਂ ਥਾਂ ਤੋਂ ਬਾਹਰ ਕੱਢਿਆ, ਚਾਰ ਹਿੱਸਿਆਂ ਵਿੱਚ ਪਾੜ ਦਿੱਤਾ ਤੇ ਖਾ ਗਏ।
ਹਰ ਇੱਕ ਨੂੰ ਉਸ ਦਾ ਇੱਕ ਇੱਕ ਹਿੱਸਾ ਆਇਆ ਤੇ ਇੰਜ ਦੁਸ਼ਮਣ ਦਾ ਅੰਤ ਹੋਇਆ। ਤੁਸੀਂ ਜਾਣਦੇ ਹੋ ਕਿ ਦੋਸਤ ਉਸ ਪਿੱਛੋਂ ਵੀ ਬੜੇ ਆਨੰਦ ਨਾਲ ਰਿਹਾ। ਤੇ ਹੁਣ ਸਾਡੀ ਕਹਾਣੀ ਮੁੱਕ ਗਈ ਹੈ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ, ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਤੁਹਾਨੂੰ ਜਿਹੜਾ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।